ਬੇਨਤੀ ਕਰਾਂਗਾ, ਬੇਅੰਤ ਮਹਾਪੁਰਸ਼ਾਂ ਦਾ, ਸਤਪੁਰਸ਼ਾਂ ਦਾ ਜਿਹੜਾ ਸਨਮਾਨ ਹੋ ਰਿਹਾ ਹੈ, ਜਿੱਥੇ ਬੇਅੰਤ ਪਵਿੱਤਰ ਰੂਹਾਂ ਔਰ ਮਾਨਯੋਗ ਸ਼ਖਸੀਅਤਾਂ ਪਹੁੰਚੀਆਂ ਹਨ, ਉੱਥੇ ਸਾਡੇ ਸਤਿਕਾਰਯੋਗ ਵੀਰ ਮਨਜੋਤ ਸਿੰਘ ਜੀ ਗੜਦੀਵਾਲ, ਭਾਈ ਬਲਜਿੰਦਰ ਸਿੰਘ ਜੀ ਪਰਵਾਨਾ ਪੀਪੀਏ ਰੋੜਾ, ਇੱਕ ਵੱਡਾ ਮਾਣ ਸਨਮਾਨ ਵੀਰ ਮਨਜੋਤ ਸਿੰਘ ਜੀ ਗੜਦੀਵਾਲ ਸਰਦਾਰ ਬਹਾਦਰ ਸਿੰਘ ਜੀ ਵੱਲੋਂ, ਵੀਰ ਉਪਕਾਲ ਸਿੰਘ ਜੀ ਵੱਲੋਂ ਹੋਣਾ ਹੈ, ਵਨ ਵੀਟ ਮੈਡੀਕਲ ਗਰੁੱਪ ਵੱਲੋਂ ਹੋਣਾ ਹੈ, ਕਿਉਂਕਿ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ ਪਿਛਲੇ ਸਮੇਂ 'ਚ ਬਹੁਤ ਵੱਡਾ ਹੜ੍ਹ ਜਿਹੜਾ ਪੰਜਾਬ ਦੀ ਧਰਤੀ ਤੇ ਆਇਆ। ਸੋ ਚਾਰ ਮਹੀਨੇ ਦੀ ਵੱਡੀ ਮਿਹਨਤ ਨਾਲ ਵੀਰ ਮਨਜੋਤ ਸਿੰਘ ਜੀ ਗੜਦੀਵਾਲ, ਜਿਨ੍ਹਾਂ ਨੇ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਦਿਨ ਰਾਤ ਬਹੁਤ ਵੱਡੀਆਂ ਸੇਵਾਵਾਂ ਕਰਕੇ, ਭਾਵੇਂ ਉਹ ਮੈਡੀਕਲ ਦੀ ਸੇਵਾ, ਭਾਵੇਂ ਉਹ ਦਵਾਈਆਂ ਦੀ ਸੇਵਾ, ਭਾਵੇਂ ਉਹ ਕਿਸ਼ਤੀਆਂ ਦੀ ਸੇਵਾ, ਉਹ ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜ ਗਿਆ ਉਹਨਾਂ ਤੱਕ ਲੰਗਰ ਪਹੁੰਚਾਉਣ ਦੀ ਸੇਵਾ ਇਹਨਾਂ ਨੇ ਕੀਤੀ। ਸੋ ਹੁਣ ਵੀ ਬਹੁਤ ਵੱਡੇ ਲੈਵਲ ਤੇ ਜਿਹੜੀ ਇਹਨਾਂ ਦੀ ਸੇਵਾ ਚੱਲ ਰਹੀ ਹੈ। ਪੰਜ ਹਜ਼ਾਰ ਏਕੜ ਇਹਨਾਂ ਨੇ ਆਪਣੀ ਗੋਦ ਲਿਆ, ਜਿਹੜਾ ਕਿ ਉੱਥੇ ਬੀਜ ਬੀਜਣਾ ਹੈ, ਡੀਜ਼ਲ ਲੱਗਣਾ ਹੈ, ਉਹ ਜ਼ਮੀਨ ਨੂੰ ਵਾਹੁਣਾ ਹੈ ਤੇ ਵਾਹ ਕੇ ਉੱਥੇ ਫੇਰ ਫਸਲ ਨੂੰ ਉਗਾਉਣਾ ਹੈ। ਸੋ ਵੀਰ ਮਨਜੋਤ ਸਿੰਘ ਜੀ ਗੜਦੀਵਾਲ ਦਾ ਇੱਕ ਵੱਡਾ ਮਾਣ ਸਨਮਾਨ ਸਰਦਾਰ ਬਹਾਦਰ ਸਿੰਘ ਜੀ ਔਰ ਵੀਰ ਉਕਪਾਲ ਸਿੰਘ ਜੀ ਕਰਨਗੇ।